ब्रॉट यू बाय सिल्वर पंप टॉप क्वालिटी और कंसिस्टेंट परफॉर्मेंस के लिए सिर्फ सिल्वर पंप नाम याद रखना मैं नहीं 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 न ਤੁਹਾਡੀ ਬੱਚੀ ਦੀ ਵਰਗੀ ਆ ਤੁਹਾਡੀ ਭੈਣ ਵਰਗੀ ਆ ਕਿ ਕਾਈਂਡਲੀ ਆਪਾਂ ਮੋਰਚਾ ਖਤਮ ਕਰੀਏ ਸਿਰਫ ਔਰ ਸਿਰਫ ਮੇਰੀ ਆਨ ਦੀ ਹੈ ਬੇਨਤੀ ਕੋਈ ਗੱਲ ਨਹੀਂ ਆਪਾਂ ਬੈਠੇ ਆ ਮੇਰੀ ਆਪ ਜੀ ਨੂੰ ਵੀ ਰਿਕੁਐਸਟ ਹੈਗੀ ਦੇਖੋ ਆਪਾਂ ਗੱਲ ਕਿਤੇ ਮੇਰੀ ਗੱਲ ਸੁਣੋ ਆਪਾਂ ਮੋਰਚਾ ਆਪਾਂ ਇੰਨੀ ਮੈਂ ਤੁਹਾਨੂੰ ਦੱਸਦੀ ਆ ਜਦ ਤੱਕ ਤੁਸੀਂ ਮੋਰਚਾ ਨਹੀਂ ਕੀਤਾ ਤਬ ਤੱਕ ਰਾਤੀ ਐਫ ਆਈ ਆਰ ਨਹੀਂ ਹੋਈ ਮੈਡਮ ਕਰਨਾ ਚਾਹ ਰਹੇ ਸੀ ਬਟ ਮੈਡਮ ਦੇ ਹੱਥ ਤੇ ਨਹੀਂ ਸੀ ਮਗਰ ਮੈਡਮ ਦੇ ਹੱਥ ਤੇ ਨਹੀਂ ਹੈ ਜਦੋਂ ਡੀਸੀਆਂ ਦੀ ਪੋਸਟਿੰਗ ਰਾਤੋਂ ਰਾਤ ਕੱਢ ਦਿੰਦੇ ਨੇ ਤੇ ਇੱਕ ਐਸਪੀ ਦੀ ਪੋਸਟਿੰਗ ਨਹੀਂ ਕੱਢ ਸਕਦੇ ਭਗਵੰਤ ਮਾਨ ਸਾਹਿਬ ਦੂਜੀ ਗੱਲ ਸੀਬੀਆਈ ਇਨ ਦੀ ਇਨਕੁਆਇਰੀ ਨੂੰ ਖਾਲੀ ਇੱਕ ਲੈਟਰ ਤੇ ਲਿਖਣਾ ਹੈ ਕਿ ਸੀਬੀਆਈ ਇਨਕੁਆਇਰੀ ਇਜ਼ ਮਾਰਕਡ ਇੰਨਾ ਲਿਖਣ ਦਾ ਟਾਈਮ ਨਹੀਂ ਹੈ ਸਰਕਾਰ ਕੋਲ ਸਾਡੇ ਲਈ ਤੇ ਆਪਾਂ ਇੱਥੋਂ ਇਹ ਦੋਨੋਂ ਮੰਗਾ ਖਤਮ ਹੋਣ ਤੋਂ ਬਗੈਰ ਨਹੀਂ ਉਠਾਂਗੇ ਐ ਸਾਡਾ ਫੈਸਲਾ ਹੈ ਮੇਰੇ ਨਾਲ ਕੋਈ ਜਾਏਗਾ ਨਹੀਂ ਸਾਨੂੰ ਦੋ ਮੰਗਾ ਸਾਡੀ ਜਿਹੜੀ ਬੱਚੀਆਂ ਹਈਆਂ ਉਹ ਪੂਰੀ ਕੀਤੀ ਜਾਣ ਜਦੋਂ ਪੂਰੀ ਹੋਣਗੀ ਆਪਾਂ ਜਾਵਾਂਗੇ ਨਹੀਂ ਤੇ ਇਹ ਮੋਰਚਾ ਖਤਮ ਨਹੀਂ ਹੋਏਗਾ ਅਸੀਂ ਪੀਸਫੁਲ ਮੋਰਚਾ ਰੱਖਿਆ ਪੀਸਫੁਲੀ ਮੋਰਚਾ ਰਹੇਗਾ ਔਰ ਮੈਂ ਐਜ਼ ਅ ਫੈਮਿਲੀ ਮੇਰੇ ਘਰੋਂ ਇੱਕ ਬੰਦਾ ਇਸ ਮੋਰਚੇ ਤੇ 24 ਘੰਟੇ ਰਹੇਗਾ ਮੈਂ ਜਾਂ ਮੇਰਾ ਬੇਟਾ ਜਾਂ ਮੇਰੇ ਪਰਿਵਾਰ ਵਾਲੇ ਵਾਰੀ-ਵਾਰੀ ਇਸ ਮੋਰਚੇ 'ਚ ਸਾਰੇ ਖੜੇ ਰਾਂਗੇ ਔਰ ਮੈਂ ਰਿਕੁਐਸਟ ਕਰਾਂਗੀ ਜਿਹੜੇ ਇੰਨੀ ਦੂਰੋਂ ਸੈਨਿਕ ਆਏ ਔਰ ਮੇਰੇ ਪਲਟਨ ਦੇ ਬੰਦੇ ਔਰ ਸਾਰੇ ਸਾਰੇ ਅੱਜ ਤੇ ਅਸੀਂ ਬਹੁਤ ਥੋੜੇ ਆ ਕੱਲ ਆਪਾਂ ਬਹੁਤ ਜ਼ਿਆਦਾ ਹੋ ਜਾਾਂਗੇ ਅੱਜ ਤੇ ਅਸੀਂ ਇਨਸਾਫ ਮੰਗ ਰਹੇ ਆ ਡੀਸੀ ਸਾਹਿਬ ਤੁਹਾਡੇ ਤੋਂ ਅਸੀਂ ਵਿਸ਼ਵਾਸ ਰੱਖ ਰਿਹਾ ਕੱਲ ਸਾਡੇ ਹੱਥ ਤੇ ਕੁਝ ਨਹੀਂ ਅੱਜ ਫੌਜ ਨਾਲ ਨਹੀਂ ਆਜੇ ਤੇ ਰਿਟਾਇਰ ਲੋਗ ਐਨ ਅਜੇ ਤੇ ਅਸੀਂ ਸਾਰੇ ਰਿਟਾਇਰ ਵੈਟਰਨ ਔਰ ਐਕਸ ਆਰਮੀ ਮੈਨਨ ਕਿ ਮਗਵੰਨ ਮਾਨ ਸਾਹਿਬ ਇੱਕ ਤੁਸੀਂ ਆਪਣੇ ਐਸਐਸਪੀ ਨੂੰ ਜਦੋਂ ਕਾਲੀ ਮਾਤਾ ਦਾ ਹੋਇਆ ਸੀ ਜਦੋਂ ਤੁਹਾਡਾ ਮਨ ਕਰਦਾ ਆਦੂ ਤੇ ਤੁਸੀਂ ਉਹਨਾਂ ਨੂੰ ਤੁਹਾਡੇ ਬੰਦਿਆਂ ਨਾਲ ਕੁਝ ਹੋਏ ਤੇ ਡੀਐਸਵੀ ਦੀ ਵੀ ਬਦਲੀ ਤੇ ਐਸਪੀ ਦੀ ਵੀ ਬਦਲੀ ਮਗਰ ਜਦੋਂ ਸਾਡੇ ਬੰਦੇ ਨਾਲ ਕੁਝ ਹੋਏ ਤੇ ਬਦਲੀ ਕਰਨ ਲਈ ਕਾਰਵਾਈ ਦਾ ਟਾਈਮ ਚਾਹੀਦਾ ਦੇਖੋ ਮੇਰੀ ਸਾਰਿਆਂ ਨੂੰ ਬੇਨਤੀ ਹੈਗੀ ਤੇ ਅਸ਼ੋਰੈਂਸ ਹੈਗਾ ਕਿ ਮਾਰਕਦਰ ਸੀਬੀਆਈ ਰੈਸਟ ਵੀ ਚਾਹੀਦਾ ਜੀ ਮੇਰੀ ਸਾਰਾ ਕੋਈ ਗੱਲ ਹੈਗੀ ਕਿ ਜੋ ਹੋਊਗਾ ਠੀਕ ਹੋਊਗਾ ਆਈ ਵਿਲ ਇਨਸ਼ੋਰ ਕਿ ਸਾਰਾ ਕੁਝ ਫੇਅਰ ਟਰਾਂਸਪੇਰੈਂਟ ਮੈਨਰ ਚ ਹੋਏ ਤੇ ਮੇਰੀ ਸਾਰਿਆਂ ਨੂੰ ਬੇਨਤੀ ਹੈਗੀ ਤੁਸੀਂ ਸਾਰੇ ਸਾਡੇ ਸਤਿਕਾਰਯੋਗ ਹੋ ਕਿ ਕਾਈਂਡਲੀ ਮੋਰਚਾ ਖਤਮ ਨਹੀਂ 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 ਨੋ ਆਈ ਵਿਲ ਨੋਟ ਡੂ ਨੋ ਆਈ ਵਿਲ ਨੋਟ ਆਮ ਨਹੀਂ ਖਤਮ ਹੋਏਗਾ ਮੇਰੇ ਲਈ ਇਸ ਦੀ ਕੈਪੈਸਿਟੀ ਹੈ ਜੋ ਕੁਝ ਮੇਰੇ ਕੋਲ ਸੀਗਾ ਮੈਂ ਇਹਨਾਂ ਨੂੰ ਕੱਲ ਤੱਕ ਕਰਾਇਆ ਕਿ ਜੀ ਇਹ ਸਾਰੀ ਪਾਵਰ ਮੇਰੇ ਕੋਲ ਹੈਗੀ ਐਂਡ ਆਈ ਸਟੈਂਡ ਬਾਈ ਯੂ ਆਈ ਸਟੈਂਡ ਬਾਈ ਵਾਟਸ ਰਾਈਟ ਇਨਵੈਸਟੀਗੇਸ਼ਨ ਵਿੱਚ ਜੋ ਆਂਦਾ ਹੈਗਾ ਐਂਡ ਦੇਖੋ ਐਜ਼ ਇੱਥੇ ਬਹਿ ਕੇ ਡੀਸੀ ਜਨਰਲੀ ਮਤਲਬ ਮੈਂ ਇਹ ਨਹੀਂ ਕਹਿ ਰਹੀ ਕਿ ਮੈਂ ਕੋਈ ਇੱਥੇ ਆ ਕੇ ਵੱਡਾ ਕੰਮ ਕੀਤਾ ਹੈਗਾ ਧਰਨਿਆਂ 'ਚ ਤੁਸੀਂ ਵੀ ਨਹੀਂ ਦੇਖਿਆ ਹੋਣਾ ਕਿਉਂਕਿ ਡਿਸਟ੍ਰਿਕਟ ਮੈਜਿਸਟ੍ਰੇਟ ਤੋਂ ਉੱਪਰ ਡੀਸੀ ਤੋਂ ਉੱਪਰ ਕੋਈ ਨਹੀਂ ਹੁੰਦਾ ਪਰ ਮੇਰਾ ਪਰਪਸ ਹੀ ਸਿੱਧਾ ਆਨ ਦਾ ਇਹ ਗੱਲ ਸੀਗੀ ਕਿ ਜੇ ਤੁਸੀਂ ਸਾਡੇ ਰਿਸਪੈਕਟੇਬਲ ਬੰਦੇ ਹੋ ਤੇ ਮੇਰਾ ਆਨ ਦਾ ਵੀ ਸਿਰਫ ਇੱਕੋ ਹੀ ਪਰਪਸ ਸੀਗਾ ਕਿ ਮੈਸੇਜ ਸਾਰਿਆਂ ਨੂੰ ਕਲੀਅਰ ਜਾਣ ਕਿ ਜੋ ਵੀ ਕੁਝ ਹੋਊਗਾ ਪੇਅਰ ਟਰਾਂਸਪੇਰੈਂਟ ਮੈਨਰੇ ਚ ਹੋਊਗਾ ਜੋ ਵੀ ਇਨਵੈਸਟੀਗੇਸ਼ਨ ਹੋਣੀ ਹੈ ਬਿਲਕੁਲ ਠੀਕ ਹੋਊਗੀ ਆਈ ਵਿਲ ਇਨਸ਼ੋਰ ਇਟ ਜੋ ਕੁਝ ਮੇਰੀ ਕਪੈਸਿਟੀ ਚ ਹੋਏਗਾ ਜੋ ਸਹੀ ਹੋਊਗਾ ਉਹਦੇ ਨਾਲ ਮੈਂ ਖੜਾਂਗੀ ਤੇ ਮੇਰੀ ਸਾਰਿਆਂ ਨੂੰ ਬੇਨਤੀ ਹੈਗੀ ਪਰਿਵਾਰ ਨੂੰ ਬੇਨਤੀ ਹੈ ਦੇਖੋ ਮੈਂ ਇਹ ਨਹੀਂ ਕਹਿ ਸਕਦੀ ਕਿ ਮੈਂ ਸਮਝਦੀ ਹਾਂ ਜਾਂ ਕਿਉਂਕਿ ਮੈਂ ਉਸ ਦੇ ਥਰੂ ਨਹੀਂ ਗਈ ਤੁਹਾਡੇ ਸਾਹਮਣੇ ਬੈਠੇ ਆ ਤੁਸੀਂ ਸੁਨਿਆ ਵੀ ਹੋਣਾ ਜੋ ਵੀ ਪਰਿਵਾਰ ਕਹਿੰਦਾ ਆਏਗਾ ਜਾਂ ਜੋ ਵੀ ਕੁਝ ਹੋਇਆ ਉਹ ਬਹੁਤ ਮੰਦਵਾਗਾ ਹੈਗਾ ਤੇ ਮੈਂ ਸਿੰਪੈਥਾਈਜ਼ ਤੇ ਐਮਪੈਥਾਈਜ਼ ਵੀ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ ਕਿ ਜੀ ਜੋ ਨਹੀਂ ਹੋਣਾ ਚਾਹੀਦਾ ਸੀਗਾ ਜੋ ਹੋਇਆ ਉਹਦੇ ਬਾਰੇ ਕਾਰਵਾਈ ਜੋ ਹੈ ਉਹ ਚਲਦੀ ਪਈ ਹੈਗੀ ਇਨਵੈਸਟੀਗੇਸ਼ਨ ਵਿੱਚ ਜੋ ਸਹੀ ਹੋਊਗਾ ਉਹ ਹੋਊਗਾ ਜੋ ਇਹਨਾਂ ਨੇ ਡਿਮਾਂਡਸ ਦਿੱਤੀਆਂ ਜਿੰਨੀ ਕਿ ਮੇਰੇ ਲੈਵਲ ਦੀ ਸੀਗੀ ਮੈਂ ਪੂਰੀ ਕਰਕੇ ਆਈ ਆ ਕਿਉਂਕਿ ਮੈਨੂੰ ਇਹ ਨਹੀਂ ਸੀਗਾ ਕਿ ਮੈਂ ਆ ਕੇ ਕਾਂ ਕਿ ਜੀ ਮੈਂ ਕੱਲ ਕਰ ਦਾਂਗੀ ਮੈਂ ਪਰਸੋਂ ਕਰ ਦਾਂਗੀ ਜੇ ਮੈਂ ਹੀ ਬੈਠੀ ਆ ਇੱਥੇ ਤੁਹਾਡੇ ਸਾਹਮਣੇ ਆਈ ਆ ਤਾਂ ਜੋ ਮੇਰੇ ਤੋਂ ਹੋ ਸਕਦਾ ਮੈਨੂੰ ਕਰਕੇ ਆਣਾ ਬੰਦਾ ਸੀਗਾ ਜੋ ਮੇਰੇ ਤੋਂ ਬਾਹਰ ਦੀ ਹੈਗੀ ਮੈਂ ਆਪਣੇ ਉੱਚ ਅਧਿਕਾਰੀਆਂ ਨੂੰ ਫਾਰਵਰਡ ਕਰਤੀ ਹੈਗੀ ਬਟ ਮੇਰੀ ਤੁਹਾਨੂੰ ਮਤਾਬ ਇਹਨਾਂ ਨੇ ਮੈਨੂੰ ਭੈਣ ਬੋਲਿਆ ਹੈਗਾ ਸਿਸਟਰ ਬੋਲਿਆ ਹੈਗਾ ਮੈਂ ਇਹਨਾਂ ਨੂੰ ਵੀ ਰਿਕੁਐਸਟ ਕਰਦੀ ਆਂ ਦੇਖੋ ਸਾਰਿਆਂ ਨੂੰ ਮੇਰੀ ਇੱਕੋ ਹੀ ਬੇਨਤੀ ਹੈਗੀ ਤੁਸੀਂ ਬਜ਼ੁਰਗ ਵੀ ਮੇਰੇ ਹੋ ਮੇਰੇ ਵੱਡੇ ਵੀ ਹੋ ਤੁਹਾਡੇ ਵਿੱਚੋਂ ਹੀ ਮੈਂ ਬੈਠੀ ਆਂ ਇੱਥੇ ਕੋਈ ਇਹ ਨਹੀਂ ਹੈਗਾ ਕਿ ਕੁਝ ਵੱਡਾ ਹੈਗਾ ਐਸ ਡਿਸਟ੍ਰਿਕਟ ਮੈਜਿਸਟ੍ਰੇਟ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਜੀ ਜੋ ਹੋਊਗਾ ਠੀਕ ਹੋਊਗਾ ਬਟ ਅਸੀਂ ਵੀ ਫੈਮਿਲੀ ਨਾਲ ਖੜੇ ਆਂ ਤੁਸੀਂ ਵੀ ਖੜੇ ਹੋ ਮੇਰੀ ਬੇਨਤੀ ਹੈ ਗੱਲ ਜਿਹੜੇ ਆਠ ਆਖੀ ਕੋਈ ਨਹੀਂ ਪੂਰੀ ਚੀਜ਼ ਕੋਈ ਨਹੀਂ ਜਿਹੜੇ ਆਠ ਆਦਮੀ ਛੱਡੇ ਆ ਉਹ ਵੀ ਵਿੱਚ ਲੈਣੇ ਚਾਹੀਦੇ ਨਹੀਂ ਆਠਾ ਲੈ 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 ਨਹੀਂ ਨਹੀਂ ਕੋਈ ਨਹੀਂ ਛੱਡ ਲੈ ਆਉਣਾ ਲੈ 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 ਜੁੱਪ ਜੁੱਪ ਪੁਲਿਸ ਸਾਰਿਆਂ ਨੂੰ ਬਹੁਤ ਸਾਰੇ ਨੂੰ ਬਹੁਤ ਪਿਆਰ ਭਰੀ ਸਸ਼ੇਕਾਲ 10 ਮੈਂ ਥੋੜਾ ਜਿਹਾ ਟਾਈਮ ਲਾਂਗੇ ਕਾਈਂਡਲੀ ਥੋੜਾ ਜਿਹਾ ਸਭ ਤੋਂ ਪਹਿਲਾਂ ਤਾਂ ਦੇਖੋ ਉਹ ਯਾਰ ਐਲਵਰਟ ਕੀ ਕਰੂਗਾ ਇੱਕ ਗੱਲ ਜਿਹੜੀ ਤੋਂ ਮੈਂ ਸ਼ੁਰੂਆਤ ਕਰਨੀ ਚਾਹੁੰਦੀ ਆ ਕਿ ਜਿੰਨੇ ਵੀ ਸਾਡੇ ਅੰਡ ਫੋਰਸਸ ਹੈਗੇ ਤੁਹਾਡੇ ਸਦਕਾ ਹੈਗਾ ਕਿ ਜੀ ਅਸੀਂ ਚੈਨ ਨਾਲ ਸੁਣਦੇ ਆ ਔਰ ਇਹ ਗੱਲ ਕਹਿਣ ਵਾਲੀ ਨਹੀਂ ਹੈਗੀ ਕਿਉਂਕਿ ਸਭ ਨੂੰ ਪਤਾ ਆਏਗਾ ਜੋ ਸੱਚ ਹੈਗਾ ਤੇ ਤੁਸੀਂ ਸਾਰੇ ਹੀ ਸਾਡੇ ਵਾਸਤੇ ਬਹੁਤ ਸਤਕਾਰਯੋਗ ਰਿਸਪੈਕਟੇਬਲ ਹੋ ਉਸਦੇ علاوہ ਵੀ ਮੈਂ ਇਹ ਗੱਲ ਕਹਾਂਗੀ ਕਿ ਜਦੋਂ ਤੁਸੀਂ ਉੱਥੇ ਆਪਣੇ ਦੇਖੋ ਸਾਨੂੰ ਕੋਈ ਪਤਾ ਹੁੰਦਾ ਹੈਗਾ ਮੈਂ ਬਾਰਾਂਹ ਇੱਥੇ ਪੋਸਟਡ ਆ ਕਿ ਪਰਿਵਾਰ ਨੂੰ ਛੱਡ ਕੇ ਨੌਕਰੀ ਕਰਨਾ ਕਿੰਨਾ ਔਖਾ ਹੁੰਦਾ ਹੈ ਤੁਸੀਂ ਤਾਂ ਐਡਵਰਸ ਜਿਹੜੇ ਐਟਮੋਸਫੇਅਰ ਕਹਿੰਦੇ ਹਨਾ ਕਿ ਜੇ ਬਿਲਕੁਲ ਠੰਡ ਇੰਨੀ ਹੈਗੀ ਤਾਂ ਮਾਈਨਸ 6 ਡਿਗਰੀ ਚ ਟੈਂਪਰੇਚਰ ਹੈਗਾ ਉੱਥੇ ਸਾਡੇ ਵਾਸਤੇ ਤੁਸੀਂ ਸੇਵਾ ਦਿੰਦੇ ਹੋ ਕਿ ਅਸੀਂ ਚੰਦਨੀਨ ਸੋ ਸਕੀਏ ਤਾਂ ਉਹਦੇ ਵਾਸਤੇ ਸਭ ਤੋਂ ਪਹਿਲਾਂ ਜਿਹੜਾ ਮੈਂ ਸ਼ੁਰੂਆਤ ਕਰਾਂਗੀ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਕੇ ਕਰਾਂਗੀ ਤੇ ਉਹਦੇ ਨਾਲ ਹੀ ਨਾਲ ਜਿਹੜਾ ਸਾਡਾ ਕੰਮ ਹੁੰਦਾ ਹੈਗਾ ਦੇਖੋ ਮੈਂ ਇਹ ਨਹੀਂ ਕਹਿੰਦੀ ਕਿ ਜੀ ਹਰ ਬੰਦੇ ਨਾਲ ਮੈਂ ਨਹੀਂ ਨਹੀਂ 19 ਇੱਕ ਟਾਈਮ ਲਾ ਪਾਂਦੀ ਹੁੰਦੀ ਆ ਹਰ ਕਿਸੇ ਨਾਲ ਕਿਸੇ ਦੀ ਗ੍ਰੀਵੈਂਸ ਪੂਰੇ ਦਿਲੋਂ ਕਰ ਪਾਂਦੀ ਹੁੰਨੀ ਬਟ ਫਿਰ ਵੀ ਸਾਡੀ ਇੱਕੋ ਹੀ ਹਦਾਇਤ ਹੁੰਦੀ ਹੈ ਤੇ ਇੱਕੋ ਹੀ ਕੋਸ਼ਿਸ਼ ਹੁੰਦੀ ਹੈ ਕਿ ਚਾਹੇ ਕੋਈ ਭਾਵੇਂ ਮੇਰਾ ਸਰਵਿੰਗ ਸੋਲਜਰ ਹੋਵੇ ਚਾਹੇ ਕੋਈ ਵੀ ਸਾਡੇ ਐਕਸ ਆਰਮੀ ਦਾ ਪਰਿਵਾਰ ਹੋਵੇ ਕਿ ਸਾਡੀ ਕੋਸ਼ਿਸ਼ ਰਹੇਨ ਕਿ ਕਿਸੇ ਨੂੰ ਕਿਸੇ ਤਰੀਕੇ ਦੀ ਦਿੱਕਤ ਨਾ ਆਨ ਕਿ ਜੀ ਤੁਹਾਡੇ ਕਰਕੇ ਅਸੀਂ ਚੈਨ ਦੀ ਨੀਂਦ ਸੌਂਦੇ ਆ ਇਸੀ ਦੇ ਨਾਲ ਨਾਲ ਮੈਂ ਕਹਿਣਾ ਚਾਹਾਂਗੀ ਕਿ ਜੀ ਦੇਖੋ ਹਰ ਥਾਤੇ ਕੁਝ ਗਲਤ ਵੀ ਹੋ ਜਾਂਦਾ ਹੈਗਾ ਆਪਣੇ ਵਿੱਚੋ ਹੀ ਸਮਾਜਿਕ ਤੌਰ ਤੇ ਵੀ ਜੇ ਆਪਾਂ ਦੇਖਦੇ ਹਾਂ ਤਾਂ ਮਾੜੇ ਅੰਸਰ ਵੀ ਹੁੰਦੇ ਅਚੇਂ ਅੰਸਰ ਵੀ ਹੁੰਦੇ ਕਈ ਵਾਰ ਮੌਕੇ 'ਚ ਵੀ ਕੁਝ ਹੋ ਜਾਂਦਾ ਹੈਗਾ ਤੇ ਜੋ ਵੀ ਕੁਝ ਹੋਇਆ ਉਹ ਬਹੁਤ ਮੰਦਵਾਗੀ ਹੈਗਾ ਉਹਦਾ ਮੈਂ ਇਹਨੂੰ ਕੋਈ 1% ਵੀ ਹੋ ਨਹੀਂ ਹੈਗਾ ਜੋ ਸਹੀ ਹੋਵੇ ਹਮੇਸ਼ਾ ਮੈਂ ਇਹ ਹੀ ਕਹਿੰਦੀ ਆ ਕੋਈ ਮੇਰੇ ਕੋਲ ਬੰਦਾ ਵੀ ਆਂਦਾ ਹੈਗਾ ਜੇ ਤੁਸੀਂ ਸਹੀ ਹੋ ਮੈਂ ਤੁਹਾਡੇ ਨਾਲ ਖੜੀ ਆ ਤੁਹਾਨੂੰ ਮੇਰੇ ਕੋਲ ਦੁਬਾਰਾ ਆਂਦੀ ਗੱਲ ਨਹੀਂ ਹੈ ਜੇਕਰ ਤੁਸੀਂ ਗਲਤ ਹੋ ਇਸ ਤੇ ਮੈਂ ਉਦਾਂ ਦੱਸ ਰਹੀ ਆ ਕਿ ਜੇਕਰ ਤੁਸੀਂ ਗਲਤ ਹੋ ਨਾ ਦੇਖੋ ਉਹਦੇ ਵਿੱਚ ਮੈਂ ਵੀ ਕੁਝ ਨਹੀਂ ਕਰ ਸਕਦੀ ਬਟ ਇਨਸਾਨੀਅਤ ਦੇ ਨਾਤੇ ਜੋ ਵੀ ਕੁਝ ਸਹੀ ਹੈਗਾ ਮੈਂ ਹਮੇਸ਼ਾ ਖੜ੍ਹ ਦੀਆ ਇਹ ਤਾਂ ਚਲੋ ਥੋੜਾ ਇਹ ਹੈਗਾ ਕਿ ਜੀ ਜਿਹੜੇ ਸਰ ਹੈਗੇ ਉਹ ਆਰਮੀ ਚ ਇੰਨੇ ਰਿਸਪੈਕਟੇਬਲ ਪੋਜੀਸ਼ਨ ਤੇ ਹੈਗੇ ਉਹਨਾਂ ਦੀ ਫੈਮਿਲੀ ਸਾਡੇ ਨਾਲ ਲੱਗੀ ਮੈਂ ਮਿਲੀ ਵੀ ਹਾਂ ਜੇਕਰ ਮੇਰਾ ਇਹ ਮੰਨਣਾ ਹੈਗਾ ਕਿ ਜੀ ਕੋਈ ਕੋਈ ਪਾਵੇ ਆਮ ਆਦਮੀ ਵੀ ਹੋ ਐਸ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਮੇਰੀ ਜ਼ਿੰਮੇਵਾਰੀ ਹੈਗੀ ਔਰ ਹਮੇਸ਼ਾ ਮੈਂ ਇੱਕ ਗੱਲ ਕਹਿੰਦੀ ਆ ਜੋ ਮੈਨੂੰ ਜਾਣਦੇ ਵੀ ਉਹਨੇ ਸੁਣਦੇ ਵੀ ਉਹਨੇ ਕਿ ਜਿਹਦਾ ਕੋਈ ਨਹੀਂ ਹੁੰਦਾ ਉਹਦੇ ਵਾਸਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੁੰਦਾ ਹੈਗਾ ਚਾਹੇ ਉਹ ਭਾਵੇਂ ਬੱਚਾ ਹੋਵੇ ਬਜ਼ੁਰਗ ਹੋਵੇ ਵਲਨਰਬਲ ਸੈਕਸ਼ਨ ਹੋਵੇ ਉਹ ਮੇਰੀ ਜ਼ਿੰਮੇਦਾਰੀ ਐਜ਼ ਡਿਸਟ੍ਰਿਕਟ ਹੈਡ ਹੁੰਦੀ ਹੈ ਇਹਨੂੰ ਅਸੀਂ ਮੰਨਦੇ ਵੀ ਹਾਂ ਸਾਡੀ ਕੋਸ਼ਿਸ਼ ਵੀ ਰਹਿੰਦੀ ਹੈ ਕਿਥੇ ਕਮੀ ਵੀ ਰਹਿ ਜਾਂਦੀ ਹੈ ਤਾਂ ਅਸੀਂ ਮਾਫੀ ਵੀ ਮੰਗਦੇ ਹਾਂ ਕਿ ਜੀ ਇੰਨਾ ਕੁਝ ਅਸੀਂ ਨਹੀਂ ਕਰ ਪਾਉਂਦੇ ਹਾਂ ਬਟ ਇਹ ਸਾਡਾ ਮੋਰਲ ਰਿਸਪੌਂਸਿਬਿਲਟੀ ਹੈਗੀ ਜਦੋਂ ਦੇਖੋ ਮੈਂ ਫੈਮਿਲੀ ਨੂੰ ਨਹੀਂ ਮਿਲੀ ਮੈਨੂੰ ਪਤਾ ਚੱਲਿਆ ਮੀਡੀਆ ਰਾਹੀਂ ਮੈਨੂੰ ਜੋ ਕੁਝ ਮੇਰੇ ਤੋਂ ਬਣ ਪਾਇਆ ਮੈਂ ਕੀਤਾ ਉਹ ਵੀ ਮੈਟਰ ਆਫ ਇਨਵੈਸਟੀਗੇਸ਼ਨ ਹੈਗਾ ਜਿਹੜੀ ਵੀ ਮੈਮ ਨੇ ਮੈਨੂੰ ਡਿਮਾਂਡਸ ਦਿੱਤੀਆਂ ਮੈਂ ਮਿਲੀ ਜਿੰਨੀ ਕੁ ਵੀ ਮੈਨੂੰ ਲੱਗੀ ਮੈਂ ਮੇਰੇ ਤੋਂ ਜਿੰਨਾ ਵਨ ਪਾਸਾ ਪਾ ਸਕਦਾ ਸੀਗਾ ਕਿ ਜੋ ਮੇਰੇ ਬਾਸ਼ੇਬਾ ਸੱਚ ਜੈਗਾ ਦੇਖੋ ਹਰ ਕਿਸੇ ਦੀ ਇੱਕ ਦਾਇਰਾ ਆਏਗਾ ਕਿ ਐਸ ਡਿਸਟ੍ਰਿਕਟ ਮੈਜਿਸਟ੍ਰੇਟ ਮੈਂ ਕੀ ਕੁਝ ਕਰ ਸਕਦਾ ਇਨੋ ਇਨੀ ਕੀ ਬੇਨਤੀ ਹੈ ਸਾਰਿਆਂ ਨੂੰ ਕਿ ਕਾਈਂਡਲੀ ਮੇਰੇ ਕਹਿਣ ਤੋਂ ਤੁਹਾਡੀ ਬੱਚੀ ਦੀ ਵਰਗੀਆਂ ਤੁਹਾਡੀ ਭੈਣ ਵਰਗੀਆਂ ਕਿ ਕਾਈਂਡਲੀ ਆਪਾਂ ਮੋਰਚਾ ਖਤਮ ਕਰੀਏ ਸਿਰਫ ਔਰ ਸਿਰਫ ਮੇਰੀ ਅਰਦਾਸ ਹੈ ਬੇਨਤੀ ਕੋਈ ਗੱਲ ਨਹੀਂ ਆਪਾਂ ਬੈਠੇ ਹਾਂ ਮੇਰੀ ਆਪ ਜੀ ਨੂੰ ਵੀ ਰਿਕੁਐਸਟ ਹੈਗੀ ਦੇਖੋ ਆਪਾਂ ਗੱਲ ਕੀਤਾ ਆਪਾਂ ਉਹਨਾਂ ਨੂੰ ਮੇਰੀ ਗੱਲ ਸੁਣੋ ਆਪਾਂ ਮੋਰਚਾ ਆਪਾਂ ਇੰਨੀ ਮੈਂ ਤੁਹਾਨੂੰ ਦੱਸ ਰਹੀਆਂ ਜਬ ਤੱਕ ਤੁਸੀਂ ਮੋਰਚਾ ਨਹੀਂ ਕੀਤਾ ਤਬ ਤੱਕ ਰਾਤੀ ਐਫ ਆਈ ਆਰ ਨਹੀਂ ਹੋਈ ਮੈਡਮ ਕਰਨਾ ਚਾਹ ਰਹੇ ਸੀ ਬਟ ਮੈਡਮ ਦੇ ਹੱਥ ਤੇ ਨਹੀਂ ਸੀ ਮਗਰ ਮੈਡਮ ਦੇ ਹੱਥ ਤੇ ਨਹੀਂ ਹੈ ਜਦੋਂ ਡੀਸੀਆਂ ਦੀ ਪੋਸਟਿੰਗ ਰਾਤੋਂ ਰਾਤ ਕੱਢ ਦਿੰਦੇ ਹਨ ਤੇ ਇੱਕ ਐਸਪੀ ਦੀ ਪੋਸਟਿੰਗ ਨਹੀਂ ਕੱਢ ਸਕਦੇ ਭਗਵਾਨ ਮਾਨ ਸਾਹਿਬ ਦੂਜੀ ਗੱਲ ਸੀਬੀਆਈ ਇੰਦੀ ਇਨਕੁਆਇਰੀ ਨੂੰ ਖਾਲੀ ਇੱਕ ਲੈਟਰ ਤੇ ਲਿਖਣਾ ਹੈ ਕਿ सीबीआई ਇਨਕੁਆਇਰੀ ਇਜ਼ ਮਾਰਕਡ ਇਨਾ ਲਿਖਣ ਦਾ ਟਾਈਮ ਨਹੀਂ ਹੈ ਸਰਕਾਰ ਕੋਲ ਸਾਡੇ ਲਈ ਤੇ ਆਪਾਂ ਇਥੋਂ ਇਹ ਦੋਨੋਂ ਮੰਗਾ ਖਤਮ ਹੋਣ ਤੋਂ ਬਗੈਰ ਨਹੀਂ ਉਠਾਂਗੇ ਇਹ ਸਾਡਾ ਫੈਸਲਾ ਹੈ ਮੇਰੇ ਨਾਲ ਕੋਈ ਜਾਏਗਾ ਸਾਨੂੰ ਦੋ ਮੰਗਾ ਸਾਡੀ ਜਿਹੜੀ ਬੱਚੀਆਂ ਹਈਆਂ ਉਹ ਪੂਰੀ ਕੀਤੀ ਜਾਣ ਜਦੋਂ ਪੂਰੀ ਹੋਣਗੀ ਆਪਾਂ ਜਾਵਾਂਗੇ ਨੇਤੇ ਮੋਰਚਾ ਖਤਮ ਨਹੀਂ ਹੋਏਗਾ ਅਸੀਂ ਪੀਸਫੁਲ ਮੋਰਚਾ ਰੱਖਿਆ ਪੀਸਫੁਲੀ ਮੋਰਚਾ ਰਹੇਗਾ ਔਰ ਮੈਂ ਐਜ਼ ਅ ਫੈਮਿਲੀ ਮੇਰੇ ਘਰੋਂ ਇੱਕ ਬੰਦਾ ਇਸ ਮੋਰਚੇ ਤੇ 24 ਘੰਟੇ ਰਹੇਗਾ ਮੈਂ ਜਾਂ ਮੇਰਾ ਬੇਟਾ ਜਾਂ ਮੇਰੇ ਪਰਿਵਾਰ ਵਾਲੇ ਵਾਰੀ ਵਾਰੀ ਇਸ ਮੋਰਚੇ ਸਾਰੇ ਖੜੇ ਰਾਂਗੇ ਔਰ ਮੈਂ ਰਿਕੁਐਸਟ ਕਰਾਂਗੀ ਜਿਹੜੇ ਇੰਨੀ ਦੂਰ ਸੈਨਿਕ ਆਏ ਔਰ ਮੇਰੇ ਪਲਟਨ ਦੇ ਬੰਦੇ ਔਰ ਸਾਰੇ ਸਾਰੇ ਅੱਜ ਤੇ ਅਸੀਂ ਬਹੁਤ ਥੋੜੇ ਆ ਕੱਲ ਆਪਾਂ ਬਹੁਤ ਜ਼ਿਆਦਾ ਹੋ ਜਾਾਂਗੇ ਅੱਜ ਤੇ ਅਸੀਂ ਇਨਸਾਫ ਮੰਗ ਰਹੇ ਆ ਡੀਸੀ ਸਾਹਿਬ ਤੁਹਾਡੇ ਤੋਂ ਅਸੀਂ ਵਿਸ਼ਵਾਸ ਰੱਖ ਰਿਆ ਕੱਲ ਸਾਡੇ ਹੱਥ ਤੇ ਕੁਝ ਨਹੀਂ ਅੱਜ ਫੌਜ ਨਾਲ ਨਹੀਂ ਆਜੇ ਤੇ ਰਿਟਾਇਰਡ ਲੋਗ ਐਨ ਅਜੇ ਤੇ ਅਸੀਂ ਸਾਰੇ ਰਿਟਾਇਰਡ ਵੈਟਰਨ ਔਰ ਐਕਸ ਆਰਮੀ ਮੈਨਨ ਕਿ ਮਗਵੰਦ ਮਾਨ ਸਾਹਿਬ ਇੱਕ ਤੁਸੀਂ ਆਪਣੇ ਐਸਐਸਪੀ ਨੂੰ ਜਦੋਂ ਕਾਲੀ ਮਾਤਾ ਦਾ ਹੋਇਆ ਸੀ ਜਦੋਂ ਤੁਹਾਡਾ ਮਨ ਕਰਦਾ ਆਦੂ ਤੇ ਤੁਸੀਂ ਉਹਨਾਂ ਨੂੰ ਤੁਹਾਡੇ ਬੰਦਿਆਂ ਨਾਲ ਕੁਝ ਹੋਇਆ ਤਾਂ ਡੀਸੀ ਵੀ ਜੀ ਵੀ ਬਦਲੀ ਤੇ ਐਸਪੀ ਦੀ ਵੀ ਬਦਲੀ ਮਗਰ ਜਦੋਂ ਸਾਡੇ ਬੰਦੇ ਨਾਲ ਕੁਝ ਹੋਏ ਤੇ ਬਦਲੀ ਕਰਨ ਲਈ ਕਾਰਵਾਈ ਦਾ ਟਾਈਮ ਚਾਹੀਦਾ ਬਿਲਕੁਲ ਹੀ ਕਰੋ ਦੇਖੋ ਮੇਰੀ ਸਾਰਿਆਂ ਨੂੰ ਬੇਨਤੀ ਹੈਗੀ ਤੇ ਅਸ਼ੋਰੈਂਸ ਹੈਗਾ ਕਿ ਸੁਣੋ ਮੋਟੇ ਸਰਵਿਸ ਦੇ ਲਿਬਰੇਜ ਤਾਂ ਮਾਰਕਦਰ ਸੀਬੀਆਈ ਰੈਸਟ ਵੀ ਚਾਹੀਦਾ ਜੀ ਮੇਰੀ ਸਾਰਿਆਂ ਕੋਈ ਗੱਲ ਹੈਗੀ ਕਿ ਜੋ ਹੋਊਗਾ ਠੀਕ ਹੋਊਗਾ ਆਈ ਵਿਲ ਇਨਸ਼ੋਰ ਕਿ ਸਾਰਾ ਕੁਝ ਫੇਅਰ ਟਰਾਂਸਪੇਰੈਂਟ ਮੈਨਰ ਚ ਹੋਏ ਤੇ ਮੇਰੀ ਸਾਰਿਆਂ ਨੂੰ ਬੇਨਤੀ ਹੈਗੀ ਤੁਸੀਂ ਸਾਰੇ ਸਾਡੇ ਸਤਿਕਾਰਯੋਗ ਹੋ ਕੀ ਕਾਈਂਡਲੀ ਮੋਰਚਾ ਹੈ ਖਤਮ ਨਹੀਂ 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 ਨੋ ਆਈ ਵਿਲ ਨੋਟ ਡੂ ਨੋ ਆਈ ਵਿਲ ਨੋਟ ਡੂ ਸਰ ਮੋਰਚਾ ਨਹੀਂ ਖਤਮ ਹੋਇਆ ਗਾਂ ਮੋਰਚਾ ਨਹੀਂ ਖਤਮ ਹੋਇਆ